ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੀ ਆਪਣੀ ਇੱਕ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੀ ਅੱਜ ਦੀ ਵੀਡੀਓ ਆ, ਦੋ ਮਿੰਟ ਚਾਰ ਮਿੰਟ ਤੁਸੀਂ ਟਾਈਮ ਕੱਢ ਕੇ ਦੇਖਿਓ, ਤੁਹਾਨੂੰ ਕੁਆਲਿਟੀ ਵਾਲੀਆਂ ਚੀਜ਼ਾਂ ਦਿਖਾਵਾਂਗੇ ਅੱਜ ਆਪਾਂ। ਸੋ ਅੱਜ ਦੀ ਵੀਡੀਓ ਫਿਰ ਆਪਣੇ ਦੁਬਾਰਾ ਪਿੰਡ ਤੋਂ, ਪਿੰਡ ਰੂੜੇ ਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਸੋ ਜਿਹੜੇ ਘਰ 'ਚੋਂ ਵੀਡੀਓ ਬਣਾ ਰਹੇ ਆ, ਮੇਰੇ ਚਾਚਾ ਜੀ ਦੇ ਘਰੋਂ। ਸੋ ਬਹੁਤ ਹੀ ਸ਼ੌਕੀਨ ਪਸ਼ੂ ਆ, ਤੁਹਾਨੂੰ ਸਾਰੇ ਪਸ਼ੂਆਂ 'ਤੇ ਕੈਮਰਾ ਮਾਰ ਕੇ ਦਿਖਾ ਦਾਂਗੇ। ਇਹਦੇ ਵਿੱਚੋਂ ਇੱਕ ਝੋਟੀ ਵਿਕਾਊ ਕਰੀ ਆ। ਸੋ ਡਿਟੇਲ ਇਹਨਾਂ ਤੋਂ ਤੁਹਾਨੂੰ ਕੱਲੀ ਕੱਲੀ ਗੱਲ ਦੀ ਆਪਾਂ ਲੈ ਕੇ ਦੇਵਾਂਗੇ, ਪ੍ਰੋਪਰ ਰਿਕਾਰਡ, ਦੁੱਧ ਰਿਕਾਰਡ ਪ੍ਰੋਪਰ, ਇਹਦੀ ਮਦਰ ਦਾ ਰਿਕਾਰਡ, ਮਾਂ ਵੀ ਇਹਨਾਂ ਕੋਲ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਝੋਟੀ ਜੈਡ ਬਲੈਕ ਆ। ਸੋ ਪਹਿਲਾਂ ਤੁਸੀਂ ਫੇਸ ਬਿਊਟੀ ਦੇਖਿਓ ਝੋਟੀ ਦੀ। ਇੱਥੋਂ ਤੁਸੀਂ ਫੇਸ ਬਿਊਟੀ, ਬਿਲਕੁਲ ਕੰਨੀ ਵਾਲਾ ਰਿੰਗ ਸਿੰਗ ਅਤੇ ਓਵਰਆਲ ਸਰੀਰ ਦੀ ਬਣਤਰ ਬਿਲਕੁਲ ਜੈਡ ਬਲੈਕ, ਪੂਛ ਦੇ ਵਿੱਚ ਇੱਕ ਵੀ ਵਾਲ ਚਿੱਟਾ ਨਹੀਂ ਗਾ। ਸੋ ਪਹਿਲਾਂ ਤੁਹਾਨੂੰ ਲੈ ਕੇ ਦਿੰਦੇ ਹਾਂ ਡਿਟੇਲ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ, ਗੱਲਬਾਤ ਕਰਾਵਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ, ਕੱਲੀ ਕੱਲੀ ਗੱਲ ਦੀ ਡਿਟੇਲ ਲੈ ਲੈ ਕੇ ਦੇਵਾਂਗੇ। ਹਰ ਪੱਖ ਤੋਂ ਪੈਸੇ ਤੁਸੀਂ ਲਾਉਣੇ ਆ, ਜਾਂਚ ਜਾਂਚ ਪਰਖ ਕਰਨਾ, ਤਸੱਲੀ ਕਰਨੀ ਤੁਹਾਡਾ ਹੱਕ ਹੈਗਾ। ਸੋ ਆਓ ਕਰਾਈਏ ਗੱਲਬਾਤ, ਲੈ ਕੇ ਦੇਵਾਂਗੇ ਡਿਟੇਲ, ਉਸ ਤੋਂ ਬਾਅਦ ਤੁਹਾਨੂੰ ਝੋਟੀ ਤੋਰ ਕੇ ਦਿਖਾਵਾਂਗੇ। ਸੋ ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।
ਸਰ ਤੋਂ ਪਹਿਲਾਂ ਇੱਕ ਆਪਾਂ ਪਹਿਲਾਂ ਵੀਡੀਓ ਪਾਈ ਸੀ ਕੱਟੇ ਦੀ, ਉਹਦਾ ਕਿਵੇਂ ਰਿਸਪੌਂਸ ਰਿਹਾ ਜੀ?
ਵਧੀਆ, ਪੂਰੀ ਵਧੀਆ। ਫੋਨ ਫੋਨ ਆਏ ਮੇਰੇ ਕੋਲੇ ਤੇ ਵਧੀਆ ਤਿੰਨ ਦਿਨਾਂ 'ਚ ਹੀ ਉਹ ਆਪਣਾ ਸੇਲ ਹੋ।
ਤਿੰਨ ਦਿਨਾਂ 'ਚ ਸੇਲ ਹੋ ਗਏ। ਸੋ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਹਾਂ ਇਸ ਟਾਈਮ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜੇ ਸੂਏ ਸੂੰਦੀ ਹੈ।
ਦੂਜੇ ਸੂਏ ਸੂੰਦੀ ਆ। ਅੰਦਾਜ਼ਾ ਵੀ ਦੋ ਦੰਦ, ਦੂਜਾ ਸੂਆ ਸੂਗੀ।
ਹਾਂ, ਦੋ ਦੰਦ। ਪਹਿਲਾਂ ਇਹ ਬਹੁਤ ਛੋਟੀ ਹੋਈ ਮੰਨ।
ਪਹਿਲਾਂ ਖੀਰੀ ਸੂਪੀ ਸੀ। ਹੂੰ ਪਹਿਲੇ ਪਿਛਲੇ ਸੂਏ, ਪਹਿਲੇ ਸੂਏ ਜਮਾਂ ਵੀ ਕੰਡੇ ਵਾਲਾ ਤੋਲਣ ਵਾਲਾ ਦੁੱਧ ਕਿੰਨਾ ਦਿੱਤਾ ਜਮਾਂ?
ਹਾਂ, ਖੀਰੀ ਸੂ। ਗਿਆਰਾਂ ਲੀਟਰ ਦਿੱਤਾ ਸੀ। ਐਵੇਂ ਗੱਪ ਜੇ ਮਾਰਨ ਦਾ ਜੀ ਫਾਇਦਾ ਨਹੀਂ।
ਹਾਂ, ਸਹੀ ਜੀ ਗੱਲ ਠੀਕ ਆ, ਗੱਪ ਮਾਰਨ ਦਾ ਕੋਈ ਫਾਇਦਾ ਨਹੀਂ। ਵੀ ਗਿਆਰਾਂ ਕਿੱਲੋ ਦੁੱਧ ਪਹਿਲਾਂ ਨੇ ਦਿੱਤਾ ਗਾ। ਇਹ ਆਪ ਕਿਹੜੇ ਸੀਮਨ ਦੀ ਆ, ਪਤਾ ਕੁਛ ਇਹਦਾ ਜੀ?
ਇਹ ਜੀ ਆਪਣੇ ਇਹਦੀ ਮਾਂ ਐਮ ਉਨੱਤੀ ਦੀ ਹੈ। ਇਹ ਪਹਿਲੇ ਸੂਏ ਦੀ ਹੋਈ ਇਹਦੀ ਝੋਟੀ ਹੈ, ਮਾਂ ਦਾ ਰਿਕਾਰਡ ਇੱਕੀ ਪਿਆ।
ਤੁਸੀਂ ਆਹ ਦੇਖ ਸਕਦੇ ਹੋ ਜੀ, ਇਹਦੀ ਮਾਂ ਕੱ ਝੋਟੀ ਦੀ ਐਮ ਉਨੱਤੀ ਦੀ ਝੋਟੀ ਆ। ਇਹਨੇ ਪਹਿਲਾਂ ਨੇ ਦਿੱਤਾ ਅਠਾਰਾਂ ਉੱਨੀ ਕਿੱਲੋ ਦੁੱਧ ਅਤੇ ਇਸ ਵਾਰੀ ਦੂਜਾ ਸੂਆ ਸੂਈ ਆ, ਦੋ ਮਹੀਨੇ ਲਗਭਗ ਸੂਈ ਨੂੰ ਹੋ ਗਏ, ਇੱਕੀ ਬਾਈ ਕਿੱਲੋ ਦੁੱਧ ਦਿੱਤਾ ਇਹਨੇ ਸੂ ਕੇ। ਇਸ ਟਾਈਮ ਵੀ ਚੰਗੇ ਦੁੱਧ 'ਤੇ ਚੱਲਦੀ ਆ ਇਹ। ਸੋ ਇਹ ਇਹਦੀ ਮਦਰ ਆ ਐਮ ਉਨੱਤੀ ਦੀ। ਸੋ ਆਪ ਇਹ ਝੋਟੀ ਕਿਹੜੇ ਸੀਮਨ ਦੀ ਆ, ਪਤਾ ਜੀ?
ਇਹ ਆਪਣੇ ਪਿੰਡੋਂ ਹੀ ਜੀ ਮੰਨ ਕੇ ਚੱਲੋ ਤੇ ਸੌ ਪਰਸੈਂਟ ਇਹ ਭੀਸ਼ਮਾਂ ਦੀ ਹੈ।
ਏ ਬੀ ਸੀ ਵਾਲੇ ਭੀਸ਼ਮਾ ਬੁੱਲ ਦੀ ਕੱਟੀ ਹੈ ਜੀ ਇਹ। ਖੀਰੀ ਨੇ ਦਿੱਤਾ ਗਿਆਰਾਂ ਬਾਰਾਂ ਕਿੱਲੋ ਦੁੱਧ ਅਤੇ ਇਸ ਵਾਰੀ ਦੂਜਾ ਸੂਆ ਸੂਗੀ, ਦੋ ਦੰਦ ਇਸ ਵਾਰੀ। ਲਓ ਵੀ ਮਿੱਤਰੋ, ਜਿਹੜਾ ਇਹ ਮੇਰੇ ਚਾਚਾ ਜੀ ਦੱਸ ਰਿਹਾ ਵੀ ਏ ਬੀ ਸੀ ਵਾਲੇ, ਏ ਬੀ ਸੀ ਵੀਰਾਵਾਲੀ ਵਾਲੇ ਭੀਸ਼ਮਾ ਬੁੱਲ ਦੀ ਆਪ ਆ ਇਹ। ਖੀਰੀ ਸੂ ਕੇ ਗਿਆਰਾਂ ਕਿੱਲੋ ਦੁੱਧ ਦਿੱਤਾ ਗਾ। ਇਸ ਵਾਰੀ ਦੂਜਾ ਸੂਆ ਸੂਗੀ, ਦੋ ਦੰਦ। ਇਸ ਵਾਰੀ ਜਿਹੜਾ ਵਿਰਾਟ ਗੂਮੜ ਹਰਿਆਣੇ ਵਾਲਾ ਅਜੇ ਪਹਿਲਵਾਨ ਕੋਲੇ ਬਹੁਤ ਚੰਗੇ ਰਿਕਾਰਡ ਦਾ ਬੁੱਲ ਆ ਉਹ, ਉਸ ਤੋਂ ਇਹ ਗੱਭਣਾ। ਇਸ ਤੋਂ ਤੁਹਾਨੂੰ ਅੱਡਰ ਕੁਆਲਿਟੀ ਦਿਖਾਵਾਂਗੇ।
ਤੋੜ ਕੇ ਵੀ ਦਿਖਾ ਦੇ ਜੀ, ਕਰਦੀ ਹੈ ਥੋੜਾ।
ਸੋ ਸੋ ਲਓ ਵੀ ਮਿੱਤਰੋ, ਕਰਿਓ ਜੱਜਮੈਂਟ ਝੋਟੀ ਦੀ ਤੁਰਦੇ ਤੋਂ। ਕੱਦ ਕਾਠੀ, ਪਿੱਠ ਪੁੜੇ ਦੀ ਬਣਤਰ ਬਹੁਤ ਚੰਗੀ ਆ, ਚਾਰੇ ਥਣਾਂ ਦਾ ਸਾਈਜ਼, ਚਾਰੇ ਥਣਾਂ ਨਿਖੜਵੇਂ ਤੇ ਗੈਪ 'ਚ ਲੱਗਿਆ। ਕੁਛ ਕੁ ਦਿਨ ਸੂਣ ਦੇ ਵਿੱਚ ਬਾਕੀ ਨੇ। ਸੋ ਇੱਥੋਂ ਮਾੜਾ ਮੋੜ ਕੇ ਰੋਕ ਲਓ, ਇੱਥੇ ਰੋਕ ਲਓ, ਇੱਥੇ ਰੋਕ।
ਰੋਕ ਲੈ। ਇਹਦੇ ਝੱਗ ਬਾਈ।
ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਆ। ਬਰੀਡਿੰਗ ਦੇ ਵਧੀਆ ਸੀਮਨ ਦੇ ਸ਼ੌਕੀਨ ਨੇ ਚਾਚਾ ਜੀ ਇਹ, ਇਹਨੇ ਵਧੀਆ ਸੀਮਨ ਬਣਾਉਂਦਾ। ਤੁਸੀਂ ਇੱਥੋਂ ਦੇਖੋ ਕੱਟੀ ਦੀ ਫੇਸ ਬਿਊਟੀ, ਕੰਨੀ ਵਾਲਾ ਬਿਲਕੁਲ ਰਿੰਗ ਸਿੰਗ ਲੱਗਿਆ, ਗਰਦਨ ਦੀ ਲੰਬਾਈ, ਸਟੇਟਨੈਸ ਢੂਹੀ ਦੀ, ਤੇ ਇੱਥੋਂ ਦੇਖਿਓ ਪਿੱਠ ਪੁੜੇ ਦੀ ਬਣਤਰ ਬਹੁਤ ਚੰਗੀ ਹੈਗੀ। ਲਓ ਵੀ ਤੁਸੀਂ ਮਿੱਤਰੋ, ਇੱਥੋਂ ਝੋਟੀ ਦੀ ਅਡਰ ਕੁਆਲਿਟੀ ਚੈੱਕ ਕਰੋ, ਚਾਰੇ ਥਣਾਂ ਦਾ ਸਾਈਜ਼ ਪੂਰੇ ਨਿਖੜਵੇਂ ਤੇ ਗੈਪ 'ਚ ਮੁੱਠੀ ਵਾਲਾ ਥਣ ਲੱਗਿਆ। ਪੂਛ ਬਿਲਕੁਲ ਜੈਡ ਬਲੈਕ ਹੈਗੀ, ਕੋਈ ਵੀ ਵਾਲ ਪੂਛ ਦੇ ਵਿੱਚ ਚਿੱਟਾ ਨਹੀਂ। ਤੁਸੀਂ ਇੱਥੋਂ ਦੇਖ ਸਕਦੇ ਹੋ। ਝੋਟੀ ਦੀ ਖੜਨੀ ਖੁੜਨੀ ਚੈੱਕ ਕਰ ਲਓ। A B C ਵੀਰਾਵਾਲੀ ਵਾਲੇ ਭੀਸ਼ਮਾ ਬੁੱਲ ਦੀ ਆ, ਮਾਂ ਇਹਦੀ ਐਮ ਉਨੱਤੀ ਦੀ ਆ, ਮਾਂ ਐਮ ਉਨੱਤੀ ਦੀ, ਆਪ ਇਹ A B C ਵੀਰਾਵਾਲੀ ਵਾਲਿਆਂ ਦੇ ਭੀਸ਼ਮਾ ਬੁੱਲ ਦੀ ਆ। ਜਿਹੜਾ ਅੱਗੇ ਨੂੰ ਸੀਮਨ ਲੱਗਿਆ ਉਹ ਵਿਰਾਟ ਗੁੰਮੜ ਹਰਿਆਣੇ ਵਾਲਾ ਅਜੇ ਪਹਿਲਵਾਨ ਜੀ ਕੋਲ, ਉਹਨਾਂ ਕੋਲ। ਸੋ ਇੱਥੋਂ ਤੁਸੀਂ ਮਾਂ ਤੇ ਇਹਦੀ ਧੀ ਦੀ ਬਿਊ ਫੇਸ ਬਿਊਟੀ ਦੇਖੋ, ਬਿਲਕੁਲ ਡਿੱਟੋ ਕਾਪੀ ਆ ਮਾਂ ਦੀ। ਖੜਨੀ ਖੁੜਨੀ ਚੈੱਕ ਕਰੋ ਕੱਟੀ ਦੀ, ਬਹੁਤ ਸਮੀ ਭਲੀ ਰਾਜੀ ਝੋਟੀ ਹੈਗੀ। ਸੋ ਐਂਡ 'ਤੇ ਤੁਹਾਨੂੰ ਦੁਬਾਰੇ ਫੇਰ ਰੇਟ ਦੀ ਗੱਲ ਕਰਾਂਗੇ। ਇਹਦਾ ਆਪਣਾ ਮੁੱਲ ਕਿੰਨਾ ਜੀ?
ਇਹਦਾ ਇੱਕ ਸੱਤਰ ਕਰਦੇ ਆ।
ਰੇਟ ਇੱਕ ਸੱਤਰ, ਮਾਨਤਾਨ ਹੋ ਜੂ ਇਹਦਾ ਇਹਦਾ ਮਾਨ ਵੀ ਲਾਸਟ ਜੈਸ ਨੋ ਕਿੰਨੇ ਦੀ ਹੋ ਜੂਗੀ?
ਹਾਂ ਹਾਂ, ਅਗਲੇ ਦਾ ਮਾਨ ਤਾਂ ਜੈਸੇ ਨੂੰ ਆਪਾਂ ਪੈਂਹਠ ਤੱਕ ਛੱਡ ਦਿਆਂਗੇ।
ਇੱਕ ਪੈਂਹਠ ਦੀ ਦੇ ਦਾਂਗੇ।
ਹਾਂ,
ਜੇ ਕੋਈ ਵੀਰ ਭਾਈ ਆਊਗਾ ਉਹਦਾ ਮਾਨਤਾਨ ਹੋਊ। ਮੁੱਲ ਇੱਕ ਸੱਤਰ ਆ, ਇੱਕ ਪੈਂਹਠ ਦੀ ਝੋਟੀ ਦੇ ਦੇਣਗੇ। ਸੋ ਪਹਿਲੇ ਸੂਏ ਦਾ ਰਿਕਾਰਡ ਗਿਆਰਾਂ ਬਾਰਾਂ ਕਿਲੋ ਤੋਂ, ਜਿਹੜੇ ਹਿਸਾਬ ਨਾਲ ਚਾਚਾ ਜੀ ਕਹਿੰਦੇ ਸਮੀ ਹੈ ਵੀ ਪੰਦਰਾਂ ਕਿਲੋ ਦੀ ਆਸ ਹੈਗੀ ਐਤਕੀ, ਬਾਕੀ ਤੁਹਾਡੀ ਸੇਵਾ ਤੇ ਆਪਦੀ ਸਮਝ ਨਾਲ ਲੈਣੀ ਹੈ ਤੁਸੀਂ।
ਐਤਕੀ ਦੇਊ ਪੰਦਰਾਂ ਲੀਟਰ ਦੁੱਧ।
ਫੁੱਲ ਰਿਕਾਰਡ, ਮਾਂ ਐਮ ਉਨੱਤੀ ਦੀ, ਆਪ ਇਹ A B C ਵੀਰਾਵਾਲੀ ਵਾਲੇ ਭੀਸ਼ਮਾ ਬੁੱਲ ਦੀ, ਅੱਗੇ ਵਿਰਾਟ ਤੋਂ ਗੱਭਣ ਹੈਗੀ। ਤੋ ਇੱਥੋਂ ਤੁਸੀਂ ਥਣਾਂ ਦੀ ਕੁਆਲਿਟੀ ਫਿਰ ਦੇਖਿਓ। ਸੋ ਬਰੀਡਿੰਗ ਦੇ ਲਈ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਉਹ ਜੇ ਕਿਸੇ ਨੂੰ ਝੋਟੀ ਚੰਗੀ ਲੱਗਦੀ ਆ, ਉਹ ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਫੋਨ 'ਤੇ ਗੱਲਬਾਤ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਪਿੰਡ ਰੂੜੇ ਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਇੱਕ ਫੋਨ ਨੰਬਰ ਦੱਸ ਦਿਓ ਜੀ।
ਅੱਸੀ ਪੰਜ ਪੰਤਾਲੀ
ਅੱਸੀ ਪੰਜ ਪੰਤਾਲੀ
ਪੈਂਤੀ ਨੌ ਤੀਹ।
ਪੈਂਤੀ ਨੌ ਸੌ ਤੀਹ, ਅੱਸੀ ਪੰਜ ਪੰਤਾਲੀ ਪੈਂਤੀ ਨੌ ਸੌ ਤੀਹ।
ਹਾਂ।
ਨਾਮ ਗੁਰਜੀਵਨ ਸਿੰਘ, ਪਿੰਡ ਰੂੜੇ ਕੇ ਖੁਰਦ, ਤਹਿਸੀਲ ਤਪਾ ਮੰਡੀ, ਜ਼ਿਲ੍ਹਾ ਬਰਨਾਲਾ। ਜੋ ਕਿਸੇ ਵੀਰ ਭਰਾ ਨੂੰ ਝੋਟੀ ਚੰਗੀ ਲੱਗਦੀ ਆ, ਆ ਕੇ ਜਾਂਚ ਪਰਖ ਕੇ ਤਸੱਲੀ ਕਰਕੇ ਤੁਸੀਂ ਝੋਟੀ ਖਰੀਦ ਸਕਦੇ ਹੋ। ਵੀਡੀਓ ਐਂਡ ਤੱਕ ਦੇਖਣ ਦੇ ਲਈ ਧੰਨਵਾਦ।